ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News ਚੈਨਲ। Machhiwara ਸਾਹਿਬ ਦੇ ਇੱਕ ਮੈਰਿਜ ਪੈਲਸ ਦੇ ਵਿੱਚ ਵਿਆਹ ਸਮਾਗਮ ਦੇ ਦੌਰਾਨ ਭੰਗੜੇ ਵਾਲੇ ਅ, ਸਟੇਜ ਤੇ ਦੋ ਰਿਸ਼ਤੇਦਾਰ ਧਿਰਾਂ ਦੇ ਵਿੱਚ ਤਣਾਅ ਵੱਧ ਗਿਆ ਅਤੇ ਖੂਨੀ ਝੜਪ ਹੋ ਗਈ ਤੇ ਇਸ ਘਟਨਾ ਦੇ ਵਿੱਚ ਦੋ ਵਿਅਕਤੀ ਜ਼ਖਮੀ ਹੋ ਗਏ ਤੇ ਪੁਲਿਸ ਨੇ ਬਿਆਨਾਂ ਦੇ ਆਧਾਰ ਤੇ ਨੌਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਤੇ ਗੁਰਜੀਤ ਸਿੰਘ ਦੇ ਬਿਆਨ ਦੇ ਅਨੁਸਾਰ ਉਹ ਆਪਣੇ ਮਾਮੇ ਦੇ ਪੁੱਤਰ ਦੇ ਵਿਆਹ ਦੇ ਵਿੱਚ ਆਇਆ ਸੀ ਤੇ ਜਿੱਥੇ ਉਸਦੇ ਹੀ ਰਿਸ਼ਤੇਦਾਰਾਂ ਦੇ ਵੱਲੋਂ ਉਸ ਅਤੇ ਉਸਦੇ ਦੋਸਤ ਉੱਤੇ ਹਮਲਾ ਕੀਤਾ ਗਿਆ ਤੇ ਉਸਨੇ ਦਾਅਵਾ ਕੀਤਾ ਹੈ ਕਿ ਉਸਦੀ ਭੈਣ ਤੇ ਮਾਂ ਨੂੰ ਵੀ ਕੁੱਟਿਆ ਗਿਆ ਅਤੇ ਉਸਦੀ ਅ, ਸੋਨੇ ਦੀ ਚੈਨ ਖੋਹ ਲਈ ਤੇ ਬਿਆਨ ਮੁਤਾਬਿਕ ਇਹੀ ਝਗੜਾ ਪੁਰਾਣੀ ਰੰਜਿਸ਼ ਕਰਕੇ ਵਾਪਰਿਆ। ਦੂਜੇ ਪਾਸੇ ਅਜਮੇਰ ਸਿੰਘ ਨੇ ਕਿਹਾ ਕਿ ਕੁਝ ਅਣਪਛਾਤੇ ਲੋਕ ਵਿਆਹ ਦੇ ਵਿੱਚ ਭੜਕਾਊ ਗੀਤ ਲਗਾ ਰਹੇ ਸਨ ਤੇ ਜਿਸ ਕਰਕੇ ਝਗੜਾ ਵਧਿਆ ਤੇ ਉਸਦੇ ਰਿਸ਼ਤੇਦਾਰ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਅਤੇ ਦਾਅਵਾ ਕੀਤਾ ਗਿਆ ਕਿ ਹਸਪਤਾਲ ਤੋਂ ਵਾਪਿਸ ਦੀ ਵੀ ਉਹਨਾਂ ਦੀ ਗੱਡੀ ਅ, ਕਸ਼ਤੀਗ੍ਰਸਤ ਕੀਤੀ ਗਈ ਹੈ ਤੇ ਥਾਣਾ ਮੁਖੀ ਪਵਿੱਤਰ ਸਿੰਘ ਅਨੁਸਾਰ ਦੋਹਾਂ ਧਿਰਾਂ ਦੇ ਬਿਆਨ ਦਰਜ ਕਰਕੇ ਅਗਲੀ ਕਾਰਵਾਈ ਕੀਤੀ ਜਾਵੇਗੀ। Machhiwara News ਚੈਨਲ ਤੋਂ ਪੱਤਰਕਾਰ ਡਾਕਟਰ ਜਤਿੰਦਰ ਕੁਮਾਰ ਚੜੋਦੇ ਦੀ ਰਿਪੋਰਟ।
ਮੇਰਾ ਨਾਮ ਡਾਕਟਰ ਮਨਦੀਪ ਰਾਣੀ। ਦੋ ਕੇਸ ਆਏ ਸੀ ਕੱਲ੍ਹ। ਇੱਕ ਗੁਰਜੀਤ ਸਿੰਘ ਸੀਗਾ ਜੋ ਮਾਛੀਵਾੜਾ ਸਰਦਾਰ ਫਾਰਮਸ ਤੋਂ ਸੀਗੇ। ਉਹਨਾਂ ਦੇ ਦੋਨੋਂ right arms and left arm ਦੋਨਾਂ 'ਚ ਇਨਸਾਈਜ਼ਡ ਵੂੰਡ ਸੀਗੇ, ਠੀਕ ਹੈ, ਫੋਰ ਆਰਮਸ 'ਚ ਵੀ ਸੀਗੇ, ਠੀਕ ਹੈ। ਉਹਨਾਂ ਦੀ ਇੰਜਰੀਜ਼ ਤੋਂ ਇਨਸਾਈਜ਼ਡ ਵੂੰਡ ਹੈ, ਕਾਫੀ ਡੀਪ ਸੀਗੀ। ਅਤੇ ਦੂਜੇ ਦਲਜੀਤ ਸਿੰਘ ਸੀਗੇ, ਉਹਨਾਂ ਦੇ ਹੈੱਡ 'ਤੇ ਇੰਜਰੀ ਹੈ ਅਤੇ ਰਾਈਟ ਆਰਮ 'ਚ ਵੀ।
ਕੁਛ ਪਤਾ ਲੱਗਿਆ ਵੀ ਕੀ ਹੋਇਆ ਵਾ?
ਉਹ ਇੱਦਾਂ ਕਹਿ ਰਹੇ ਸੀਗੇ ਕਿ ਮੈਰਿਜ ਦੇ ਵਿੱਚ ਸੀਗੇ, ਉੱਥੇ ਚੱਲੀਆਂ ਆ ਮਤਲਬ ਤਲਵਾਰਾਂ ਵਗੈਰਾ, ਤਾਂ ਇਹਨਾਂ ਇਹੀ ਕਿਹਾ ਸੀ ਉਹਨਾਂ ਨੇ ਬਾਕੀ।
ਡਾਕਟਰ ਸਾਹਿਬ, ਸੇਫ ਨੇ ਜਾਂ ਉਹਨਾਂ ਨੂੰ ਰੈਫਰ ਵਗੈਰਾ ਕੀਤਾ ਜਾ ਰਿਹਾ?
ਰੈਫਰ ਤਾਂ ਨਹੀਂ ਕੀਤਾ ਹਾਲੇ, ਉਹਨਾਂ ਦੀ ਇਨਵੈਸਟੀਗੇਸ਼ਨਸ ਚੱਲਦੀ ਪਈਆਂ ਨੇ। ਇਨਵੈਸਟੀਗੇਸ਼ਨਸ ਆਪਾਂ ਐਕਸਰੇਜ਼ ਕਰਾਏ ਆ, ਬਾਕੀ ਕੰਸਲਟ ਵੀ ਹੋਣੀ ਹੈ, ਸਰਜਰੀ ਕੰਸਲਟ ਹੋਣੀ ਹੈ, ਆਰਥੋ ਕੰਸਲਟ ਹੋਣੀ ਹੈ। ਉਹ ਰਾਤੀ ਆਏ ਸੀਗੇ ਪੇਸ਼ੈਂਟ ਕੱਲ੍ਹ।
ਹਾਂਜੀ ਹਾਂਜੀ ਮੇਰਾ ਨਾਮ ਜਮੇਰ ਸਿੰਘ। ਹਾਂਜੀ।
ਅ, ਪਿੰਡ?
ਪਿੰਡ ਕੜਿਆਣਾ ਜੀ।
ਅ, ਕੀ ਗੱਲਬਾਤ ਹੋਈ ਹੈ?
ਗੱਲਬਾਤ ਏਦਾਂ ਵੀ ਮੇਰੇ ਭਤੀਜੇ ਦਾ ਵਿਆਹ ਹੈ ਸੱਕੇ ਦਾ, ਤੇ ਅਸੀਂ ਵਿਆਹ ਦੇ ਵਿੱਚ ਉਹਨੇ ਮੁੰਡੇ ਏਦਾਂ ਏਦਾਂ ਬੁਲਾਏ ਹੋਏ ਸੀ ਚੰਡੀਗੜ੍ਹ ਤੋਂ, ਵੀ ਉਹਨਾਂ ਨੂੰ ਅਸੀਂ ਕਾਰਡ ਵੀ ਨਹੀਂ ਦਿੱਤਾ, ਸੱਦਿਆ ਵੀ ਹੈ ਨਹੀਂ।
ਹੂੰ। ਹੂੰ ਹੂੰ। ਹੂੰ।
ਠੀਕ ਹੈ ਜੀ, ਅਸੀਂ ਨਹੀਂ ਬੁਲਾਇਆ।
ਹੂੰ।
ਉਸ ਤੋਂ ਬਾਅਦ ਕਦੇ ਸਟੇਜ ਤੇ ਗਾਣਾ ਕਿਹੜਾ ਲਵਾਉਂਦਾ, ਕਦੇ ਕਿਹੜਾ ਲਵਾਉਂਦਾ, ਅਸੀਂ ਦੇਖ ਰਹੇ ਸੀ ਵੀ ਚੱਲ ਥੱਲੇ ਆਣ।
ਹੂੰ ਹੂੰ ਹੂੰ।
ਦੋ ਵਾਰੀ ਮੈਂ ਡੈਕ ਵੀ ਬੰਦ ਕੀਤਾ, ਠੀਕ ਹੈ ਜੀ, ਫਿਰ ਵੀ ਡੈਕ ਜਾ ਕੇ ਲਵਾਉਂਦਾ ਸੀ। ਮੈਂ ਦੋ ਵਾਰੀ ਬੰਦ ਕੀਤਾ, ਚੱਲ ਟਾਈਮ ਟਲ ਜੇ, ਟਾਈਮ ਟਲ ਜੇ, ਨਹੀਂ ਮੰਨੇ। ਉਸ ਤੋਂ ਬਾਅਦ ਕਹਿੰਦਾ ਮੈਂ ਅਹ, ਗਾਟੇ ਲਾ ਦਿਆਂਗਾ, ਗਰਦਨਾਂ ਲਾ ਦਿਆਂਗਾ, ਇੱਦਾਂ ਸਾਨੂੰ ਕਿਹਾ ਉਹਨੇ। ਉਹ ਇੱਦਾਂ ਨਾ ਮੇਰੇ ਰਿਸ਼ਤੇਦਾਰ ਨਾਲ ਖੜੇ ਮਲਕੀਤ ਸਿੰਘ, ਤੇ ਉਹਨੇ ਕਿਹਾ ਵੀ ਕਿਹਦਾ ਲਾ ਦੇਗਾ, ਕਿਹਨੂੰ ਕਹਿਣਾ ਪਿਆ? ਐਨੀ ਗੱਲ ਕਹਿਣ ਦੀ ਦੇਰ ਉਹ ਹੱਥੀਂ ਪੈ ਗਿਆ। ਠੀਕ ਹੈ, ਹੱਥੀਂ ਪਿਆ ਏਦਾਂ ਉਹਨਾਂ ਦੇ ਹੱਥੀਂ ਪਿਆ। ਫਿਰ ਉਹਦੇ ਬੁੱਤ ਵਿੱਚ ਅਸੀਂ ਛਡਾਉਂਦੇ ਛਡਾਉਂਦੇ ਰਹੇ, ਛਡਾਇਆ ਸੀ। ਮੁੰਡਾ ਸੀ ਮੇਰਾ, ਉਹ ਵੀ ਪਿਆ ਨਾਲ, ਛਡਾਇਆ। ਜਦੋਂ ਹੱਥੀਂ ਪੈਣਾ ਪਿਆ, ਅਸੀਂ ਨੇੜੇ ਤਾਂ ਕਰਨਾ ਹੀ ਛਡਾਉਣ ਤੋਂ। ਉਸ ਤੋਂ ਬਾਅਦ ਜਿਹੜੇ ਮੁੰਡੇ ਨੇ ਸੱਦੇ ਸੀ, ਉਹ ਵੀ ਆ ਗਏ। ਠੀਕ ਹੈ, ਉਹ ਵੀ ਆ ਗਏ ਤੇ ਉਹ ਵੀ ਉਹਨਾਂ ਵੀ ਲੜਾਈ ਕੀਤੀ। ਉਹਨਾਂ ਮਤਲਬ ਸਾਨੂੰ ਇੱਧਰ ਉੱਧਰ ਉੱਤੇ ਬੰਦੇ ਖੜੇ ਜਿਹੜੇ, ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿਹਨੇ ਗਲਾਸ ਮਾਰਿਆ, ਕਿਹਨੇ ਕੀ ਕੀਤਾ। ਅਸੀਂ ਛਡਾਉਣ ਦੇ ਮਾਮਲੇ 'ਚ ਲੱਗੇ ਰਹੇ ਹਾਂ ਤੇ ਮੇਰੇ ਵੀ ਸੱਟਾਂ ਕਾਫੀ ਲੱਗੀਆਂ ਨੇ, ਬਾਂਹ ਤੇ ਲੱਗੀ ਹੈ, ਆਹ ਦੇਖੋ ਕਿੱਦਾਂ ਲੱਗੀ ਹੋਈ ਹੈ। ਠੀਕ ਹੈ, ਤੇ ਇੱਦਾਂ ਕਰਕੇ ਫਿਰ ਅਸੀਂ ਘਰੇ ਆ ਗਏ। ਉਸ ਤੋਂ ਬਾਅਦ ਕਦੇ ਸਾਡੇ ਰਿਸ਼ਤੇਦਾਰਾਂ ਨੂੰ ਗੁਰਦੁਆਰਾ ਸਾਹਿਬ ਇੱਥੇ ਸਿਵਲ ਤੇ ਗਏ, ਉਹਨਾਂ ਦੇ ਮਗਰ ਗੱਡੀਆਂ ਲਾ ਲਈਆਂ ਇਹਨਾਂ ਨੇ। ਫਿਰ ਉਹ ਗੁਰਦੁਆਰੇ ਵਿਚਾਰੇ ਚਲੇ ਗਏ। ਗੁਰਦੁਆਰੇ ਤੋਂ ਬਾਅਦ ਫਿਰ ਰਾਤ ਹਨੇਰੇ ਪਏ ਉਹਨਾਂ ਨੂੰ ਲੈ ਕੇ ਆਏ। ਉਸ ਤੋਂ ਬਾਅਦ ਅਸੀਂ ਸਮਰਾਲੇ ਜਾਣਾ ਸੀ। ਠੀਕ ਹੈ, ਸਮਰਾਲੇ ਅਸੀਂ ਚੱਲ ਗਏ। ਮੇਰੇ ਨਾਲ ਦੋਸਤ ਇੱਕ ਮੁਲਾਜ਼ਮ ਵਾਲਾ ਰਿਟਾਇਰ ਹੋਇਆ, ਉਹ ਮੇਰੇ ਨਾਲ ਸੀ। ਠੀਕ ਹੈ, ਤੇ ਅਸੀਂ ਉਹਨਾਂ ਦੇ ਨਾਲ ਉਹਨੂੰ ਉੱਥੇ ਐਡਮਿਟ ਕਰਾ ਕੇ ਇਹਨਾਂ ਨੂੰ ਅਸੀਂ ਆ ਰਹੇ ਸੀ। ਆ ਰਹੇ ਰਾਹ 'ਚ ਇਹਨਾਂ ਤਿੰਨ ਗੱਡੀਆਂ ਸਾਡੇ ਅੱਗੇ ਲਾਈਆਂ ਨੇ। ਠੀਕ ਹੈ, ਗੱਡੀ ਅੱਗੇ ਲਾਈ, ਮੈਂ ਗੱਡੀ ਜਦੋਂ ਦੇਖ ਲਈ ਅੱਗੇ ਲੱਗੀ, ਮੈਂ ਗੱਡੀ ਪਿੱਛੇ ਨੂੰ ਭਜਾਈ ਕਾਫੀ। ਜਿੱਥੇ ਕੱਟ ਆਇਆ ਉੱਥੋਂ ਗੱਡੀ ਮੋੜੀ, ਫਿਰ ਅਸੀਂ ਸਿੱਧੀ ਕੀਤੀ। ਫਿਰ ਅੱਗੇ ਜਾ ਕੇ ਸਾਨੂੰ ਰਸਤਾ ਨਹੀਂ ਲੱਭਾ ਹਸਪਤਾਲ ਦਾ ਵੀ ਅੰਦਰ ਨੂੰ ਗੱਡੀ ਵਾੜ ਦਿਆਂ। ਠੀਕ ਹੈ, ਵੀ ਪਿੱਛੇ ਵੀ ਡਰ ਰਹੀ, ਗੱਡੀ ਨਹੀਂ ਵਾੜ ਸਕਿਆ ਵਾ। ਉੱਥੇ ਇਹਨਾਂ ਨੇ ਗੱਡੀ ਘੇਰ ਲਈ। ਸਾਡੇ ਰਾੜਾਂ ਸੀ ਇਹਨਾਂ ਦੇ ਕੋਲ ਏਦਾਂ ਰਾੜਾਂ, ਮੈਂ ਆਪ ਦੇਖੀਆਂ ਨੇ ਰਾੜਾਂ ਸੀ ਤੇ ਉਹਨਾਂ ਕੱਢੀਆਂ ਤੇ ਤਾਕੀ 'ਚ ਉਹਨੂੰ ਜਿਹੜਾ ਮੇਰੇ ਨਾਲ ਦਾ ਮੁਲਾਜ਼ਮ, ਉਹਨੂੰ ਬਾਹਰ ਕੱਢ ਕੇ ਉਹਦੇ ਰਾੜਾਂ ਮਾਰੀਆਂ, ਲੱਤ ਤੇ ਕਾਫੀ ਸੱਟ ਲੱਗੀ ਉਹਦੀ। ਠੀਕ ਹੈ ਜੀ, ਮੇਰੇ ਵੀ ਆ ਕਾਫੀ ਲੱਗੀਆਂ ਨੇ, ਮੇਰੇ ਬਾਂਹ ਤੇ ਲੱਗੀ ਏ, ਮੇਰੇ ਮੂੰਹ ਦਾ ਮੈਂ ਰਾਤ ਆ ਕੇ ਧੋਇਆ, ਤੁਹਾਨੂੰ ਫੋਟੋ ਵੀ ਦਿਖਾਣਾ ਜਿਹੜੀ ਰਾਤ ਅਸੀਂ ਮੋਬਾਈਲ 'ਚ ਖਿੱਚੀ ਹੋਈ ਹੈ। ਠੀਕ ਹੈ, ਜਿੱਦਾਂ ਵੀ ਮੇਰਾ ਮੂੰਹ ਲਿਬੜਿਆ ਸੀ। ਬਾਕੀ ਗੱਡੀ ਸਾਰੀ ਭੰਨ ਦਿੱਤੀ ਏ, ਉੱਥੇ ਖੜੀ ਹੈ Machhiwara ਸਾਹਿਬ ਥਾਣੇ, ਉਹ ਤੁਹਾਨੂੰ ਦ- ਅਸੀਂ ਦਿਖਾ ਦਿੰਦੇ ਹੁਣੇ। ਆਹ ਗੱਲਬਾਤ ਏ। ਫਿਰ ਇਹ ਬੰਦੇ ਹੈਗੇ ਸੀ ਅੱਠ ਦਸ ਬੰਦੇ ਸੀ, ਅੱਠ ਨੌ ਬੰਦੇ।
ਇਹ ਕੌਣ ਸੀ ਬੰਦੇ ਜੀ? ਕਿੰਨੇ ਬੰਦੇ ਸੀ?
ਠੀਕ ਹੈ,
ਕਿੱਥੇ ਦੇ ਰਹਿਣੇ ਵਾਲੇ ਸੀ? ਕੌਣ ਸੀਗੇ? ਕੋਈ ਨਾਮ ਪਤਾ ਕੋਈ?
ਇਹ ਤਾਂ ਇੱਥੋਂ ਦਾ ਰਹਿਣ ਵਾਲਾ ਗੁਰਜੀਤ ਸਿੰਘ, ਇਹਨੇ ਬੰਦੇ ਬੁਲਾਏ ਸੀ। ਠੀਕ ਹੈ, ਇਹ ਮਾ- ਅਹ ਚੰਡੀਗੜ੍ਹ ਤੋਂ ਬੰਦੇ ਬੁਲਾਉਂਦਾ ਤੇ ਇਸ ਤਰ੍ਹਾਂ ਇਹ ਕਰਦਾ ਵੀ ਇਹਨਾਂ ਨੂੰ ਅਸੀਂ ਕਾਰਡ ਨਹੀਂ ਦਿੱਤਾ, ਨਾ ਨੂੰ ਸੱਦਿਆ। ਉਹ ਮੇਰਾ ਭਾਈ ਸਾਹਿਬ ਆਵੇਗਾ, ਦੱਸੇਗਾ। ਠੀਕ ਹੈ, ਬੰਦਿਆਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਕਾਰਡ ਪਾਇਆ ਸੀ, ਅਸੀਂ ਬੁਲਾਇਆ ਸੀ। ਠੀਕ ਹੈ,
ਕੋਈ ਪੁਰਾਣੀ ਰੰਜਿਸ਼ ਵੀ ਇਹਨਾਂ ਨਾਲ ਜੀ ਕੋਈ ਇਦਾਂ ਦੀ?
ਹਾਂ, ਪੁਰਾਣੀ ਰਿਜ਼ਕ ਵੀ ਇੱਦਾਂ ਇਹਨਾਂ ਦੇ ਨਾਲ ਮਾੜੀ ਮੋਟੀ ਕੋਈ ਇਹਨਾਂ ਦੇ ਘਰਾਂ ਦੇ ਮਾੜੇ ਮੋਟੇ ਹੈਗੇ ਨੇ, ਉਹ ਜੇ ਚਲਦੀ ਆਉਂਦੀ ਤਾਂ ਉਹ ਆਪਾਂ ਕੋਈ ਕਹਿ ਨਹੀਂ ਸਕਦੇ, ਮੈਨੂੰ ਤਾਂ ਪਤਾ ਨਹੀਂ।
ਹੁਣ ਮੰਗ ਕੀ ਕਰਦੇ ਆ ਜੀ ਤੁਸੀਂ?
ਹਾਂਜੀ, ਮੰਗ ਕੀ ਮੰਗ ਅਸੀਂ ਕਰਨੇ ਆ ਵੀ ਇਹ ਬੰਦਾ ਸਾਨੂੰ ਬਹੁਤ ਤੰਗ ਕਰ ਰਿਹਾ ਤੇ ਲੜਾਈ ਦਾ ਮਸਲਾ ਬਣਾਉਂਦਾ, ਬੰਦੇ ਲਿਆਉਂਦਾ।
ਮੰਗ ਕੀ ਆ?
ਉਂਝ ਵੀ ਇੱਥੇ ਆ ਕੇ ਸਾਡੇ ਬੂਹੇ ਅੱਗੇ ਆ ਕੇ ਇੱਥੇ ਖੜਦਾ ਵੀ ਏ ਰੋਜ਼।
ਹੂੰ ਹੂੰ ਹੂੰ।
ਠੀਕ ਹੈ, ਰੋਜ਼ ਇੱਥੇ ਆ ਕੇ ਗੱਡੀ ਲਾਉਂਦਾ, ਖੜਦਾ। ਇਹ ਵਿਚਾਰੇ ਕੋਈ ਨਹੀਂ ਬੋਲਦੇ, ਨਾ ਕੋਈ ਗੱਲ ਕਹਿੰਦੇ ਨੇ। ਇਹ ਕਈ ਦਿਨਾਂ ਤੋਂ ਲੜਾਈ ਦਾ ਮਸਲਾ ਕਰ ਰਿਹਾ ਸੀ, ਅੱਜ ਤੋਂ ਮਹੀਨਾ ਦੋ ਮਹੀਨੇ ਪਹਿਲਾਂ ਵੀ ਗੱਲ ਹੋਵੇ ਤੇ ਹਾਂ, ਡੇਲੀ ਖੜਦਾ ਆ ਕੇ, ਗੱਡੀ ਲਾ ਕੇ ਖੜ ਜਾਂਦਾ। ਅਸੀਂ ਕਿਸੇ ਨੂੰ ਕਹਿ ਨਹੀਂ ਸਕਦੇ ਕੋਈ ਰੋਡ ਤੇ ਜਿਵੇਂ ਸਰਕਾਰੀ ਰੋਡ ਖੜਾ ਹੋਵੇ।
ਐਦਾਂ ਦੇ ਕੰਮ ਕਰਦਾ ਤੇ ਅਸੀਂ ਮੰਗ ਕਰਨੇ ਆ ਇਹਨਾਂ ਤੇ ਕਾਰਵਾਈ ਪੂਰੀ ਹੋਣੀ ਚਾਹੀਦੀ ਹੈ, ਠੀਕ ਹੈ।
ਹੁਣ ਕੀ ਮੰਗ ਕੀ ਕਰਦੇ ਜੀ?
ਇਹਨਾਂ ਰਾਤ ਜੋ ਗੱਡੀ ਭੰਨੀ ਸਾਨੂੰ ਦੋ ਬੰਦਿਆਂ ਨੂੰ, ਜੇ ਮੈਂ ਗੱਡੀ ਨਾ ਪਿੱਛੇ ਭਜਾਵਾਂ ਨਾ ਕੁਝ ਕਰਾਂ, ਸਾਡੇ ਸੱਟਾਂ ਕਾਫੀ ਮਾਰਨੀਆਂ ਸੀ, ਮੇਰੇ ਲੱਗੀਆਂ ਵੀ ਨੇ ਸੱਟਾਂ ਕਾਫੀ ਲੱਗੀਆਂ ਨੇ। ਉਹ ਕੱਪੜੇ ਵੀ ਮੈਂ ਲਾਹ ਦਿੱਤੇ ਨੇ ਜਿਹੜੇ ਲਿਬੜੇ ਨੇ, ਆਹ ਵੇ ਪਾਏ ਹੋਏ ਕੱਪੜੇ, ਠੀਕ ਹੈ ਜੀ। ਆਹ ਗੱਲਬਾਤ ਇਹਨਾਂ ਨਾਲ ਕਾਰਵਾਈ ਇੱਥੇ ਬਣਨੀ ਚਾਹੀਦੀ ਹੈ, ਕਰਨੀ ਚਾਹੀਦੀ ਹੈ। ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਇਹਨੂੰ ਆਪਣੀ ਜੋਤ ਸਜ਼ਾ ਮਿਲਣੀ ਚਾਹੀਦੀ।
ਇਹ ਸਭ ਰਾਤ ਲੜਾਈ ਹੋਈ ਹੈ ਪੈਲਸ ਦੇ ਵਿੱਚ, ਕੀ ਮਾਮਲਾ ਜੀ?
ਹਾਂਜੀ, ਅਹ ਇੱਥੇ ਸਰਦਾਰ ਫਾਰਮ ਆ ਜੀ ਪੈਲਸ, ਇੱਥੇ ਕੜਿਆਣੇ ਤੋਂ ਵਿਆਹ ਸੀ। ਇਹ ਜਿਹੜਾ ਲੜਕਾ ਹੈਗਾ ਗੁਰਜੀਤ ਸਿੰਘ, ਇਹ ਐਡਮਿਟ ਹੋਇਆ ਸੀ ਸਿਵਲ ਹਸਪਤਾਲ ਸਮਰਾਲੇ। ਸਾਨੂੰ ਐਮ ਐਲ ਆਰ ਆਈ ਸੀ ਦੀ ਸਟੇਟਮੈਂਟ ਲਿਖ ਕੇ ਅਸੀਂ ਐਫ I R lodge ਕਰੀ ਆ। ਉਹਨੇ ਚਾਰ ਪੰਜ ਬੰਦਿਆਂ ਦੇ ਨਾਂ ਲਿਖਾਏ ਨੇ। ਗੁਰਜੀਤ ਸਿੰਘ ਦੇ ਮਾਮੇ ਦਾ ਲੜਕਾ ਹੀ ਆ, ਉਹਦੇ ਲੜਕੇ ਦੇ ਮਾਮੇ ਦੇ ਲੜਕੇ ਦਾ ਹੀ ਮੈਰ ਸੀ ਬਲਵੀਰ ਸਿੰਘ ਦੀ। ਉਹਦੇ ਵਿੱਚ ਹੈਗਾ ਮਨਜਿੰਦਰ ਸਿੰਘ, ਜਗਜੀਤ ਸਿੰਘ ਤੇ ਮਲਕੀਤ ਸਿੰਘ, ਇਹ ਦਸ਼ਮੇਸ਼ ਨਗਰ ਦੇ ਆ ਜੀ, ਤੇ ਦੀਦਾਰ ਸਿੰਘ ਤੇ ਅਜਮੇਰ ਸਿੰਘ ਇਹ ਕੜਿਆਣੇ ਖੁਰਦ ਦੇ ਨੇ। ਇਹਨਾਂ ਦੀ ਆਪਸ ਵਿੱਚ ਹੀ ਝਗੜਾ ਹੋਇਆ। ਉਹਦੇ ਛੇ ਸੱਟਾਂ ਨੇ ਜੀ, ਚਾਰ ਸ਼ਾਰਪ ਨੇ, ਦੋ ਬਲੰਟ ਨੇ। ਉਹਦੇ ਆਧਾਰ ਤੇ ਐਫ I R ਦਰਜ ਕਰਕੇ ਅਸੀਂ ਤਫਤੀਸ਼ ਅਮਲ ਚ ਲਿਆਂਦੀ ਹੈ ਜੀ।
ਦੂਜੀ ਧਿਰ ਵੀ ਕਹਿੰਦੀ ਵੀ ਸਾਡੇ ਥਾਰ ਭੰਨ ਦਿੱਤੀ ਆ, ਸਾਡਾ ਬੰਦਾ ਵੀ ਜ਼ਖਮੀ ਹੋਇਆ ਵਾ, ਉਹਦੇ ਚ ਕੀ ਮਾਮਲਾ?
ਉਹ ਰਾਤ ਉਹਨਾਂ ਨੇ ਮਤਲਬ ਅਸੀਂ ਉੱਥੇ ਸਾਡੀ ਪੁਲਿਸ ਪਾਰਟੀ ਗਈ ਸੀ, ਉਹ ਥਾਰ ਗੱਡੀ ਛੱਡ ਕੇ ਭੱਜ ਗਏ ਤੇ ਥਾਰ ਦੇ ਸ਼ੀਸ਼ੇ ਟੁੱਟੇ ਹੋਏ। ਅੱਗੇ ਹੁਣ ਫਰਦਰ ਜੋ ਤਫਤੀਸ਼ ਆਊਗੀ ਉਹ ਤੁਹਾਡੇ ਸਾਹਮਣੇ ਲਿਆਵਾਂਗੇ ਕੀ ਕਰਦੇ।
ਕੋਈ ਗ੍ਰਿਫਤਾਰ ਵੀ ਕੀਤਾ ਇਸ ਮਾਮਲੇ 'ਚ ਕੋਈ ਹੁਣ ਤੱਕ?
ਜੀ ਨਹੀਂ, ਅਜੇ ਗ੍ਰਿਫਤਾਰ ਨਹੀਂ ਹੋਏ, ਭੱਜੇ ਹੋਏ ਨੇ ਜੀ।
ਕੋਈ ਉੱਥੇ ਅਸਲਾ ਵੀ ਕੋਈ ਜਾਂ ਇਦਾਂ ਦਾ ਕੋਈ?
ਨਹੀਂ, ਇਦਾਂ ਦਾ ਕੋਈ ਸਾਹਮਣੇ ਨਹੀਂ ਆਇਆ ਜੀ ਸਾਡੇ ਕੋਲ। ਹਾਂਜੀ।
ਠੀਕ।